ਹਾਂ ਵੀ, ਤੁਸੀਂ ਸਾਰੇ ਮੇਰੇ ਛੋਟੇ ਜਿਹੇ ਸੱਦੇ ਤੇ ਪਹੁੰਚੇ ਹੋ, ਸਭ ਭੈਣ ਭਰਾਵਾਂ ਦਾ ਮੈਂ ਧੰਨਵਾਦ ਕਰਦਾ। ਆਪਾਂ ਨੇ ਅੱਜ ਇੱਕ ਗੱਲਬਾਤ ਕਰਨੀ ਹੈ। ਇੱਕ ਤਾਂ ਆਪਾਂ ਨੇ ਆਪਣਾ ਪ੍ਰਧਾਨ ਚੁਣਨਾ ਹੈ ਤੇ ਨਾਲੇ ਆਪਾਂ ਨੇ ਗੱਲ ਇਹ ਕਰਨੀ ਹੈ ਵੀ ਸਰਕਾਰ ਸਾਡੇ ਮਗਰ ਅੱਜ ਕੱਲ੍ਹ ਹੱਥ ਧੋ ਕੇ ਪਈ ਹੋਈ ਹੈ।
ਹੱਥ ਧੋ ਕੇ ਨਹੀਂ ਵੀਰੇ, ਪੂਰਾ ਨਹਾ ਧੋ ਕੇ ਮਗਰ ਪੈ ਗਈ। ਮੈਨੂੰ ਲੱਗਦਾ ਇਹ ਸਾਰੀ ਪ੍ਰਧਾਨ ਦੀ ਨਲਾਇਕੀ ਹੈ। ਪ੍ਰਧਾਨ ਆਪਾਂ ਨੂੰ ਚਿੱਟੇ ਭਰਾ ਨੂੰ ਬਣਾਉਣਾ ਚਾਹੀਦਾ ਹੁਣ। ਤੂੰ ਤਾਂ ਚੁੱਪ ਹੀ ਕਰ ਜਾ, ਸਰਕਾਰ ਦੀ ਚਮਚੀ। ਸਰਕਾਰ ਤਾਂ ਤੈਨੂੰ ਆਪ ਵੰਡਦੀ ਹੈ ਸਰਕਾਰੀ ਹਸਪਤਾਲਾਂ 'ਚ। ਮੈਨੂੰ ਤਾਂ ਤਰਸ ਆਉਂਦਾ ਲੋਕਾਂ ਤੇ। ਸਵੇਰੇ ਉਹ ਵਿਚਾਰੇ ਤੈਨੂੰ ਲੈਣ ਲਈ ਲਾਈਨ 'ਚ ਲੱਗੇ ਹੁੰਦੇ ਨੇ, ਸ਼ਾਮ ਨੂੰ ਵਿਚਾਰੇ ਫਰੀ ਵਾਲੀ ਕਣਕ ਲੈਣ ਵਾਸਤੇ ਲਾਈਨ 'ਚ ਲੱਗੇ ਹੁੰਦੇ ਨੇ। ਕੁੱਲ ਮਿਲਾ ਕੇ ਸਰਕਾਰ ਨੇ ਲੋਕਾਂ ਨੂੰ ਖੁੱਡੇ ਲਾਈਨ ਹੀ ਲਾ ਰੱਖੇ ਐ ਤੇਰੇ ਕਰਕੇ। ਅੰਕਲ ਡੋਡ ਜੀ, ਸਮਝਾ ਲੈ ਇਹਨੂੰ, ਆਪਣੀ ਧੀ ਨੂੰ, ਕਾਲੋ ਜੀ ਨੂੰ। ਨਾ ਸ਼ਕਲ ਨਾ ਸੂਰਤ, ਗੱਲਾਂ ਐ ਕਰਦੀ ਐ, ਮੈਨੂੰ ਚਮਚੀ ਕਹਿੰਦੀ ਐ। ਤੇਰਾ ਆਪਣਾ ਕੋਈ ਸਟੈਂਡ ਹੈਗਾ? ਦੋਗਲੀ ਐ ਤੂੰ, ਦੋਗਲੀ। ਰਾਜਸਥਾਨ 'ਚ ਖੁੱਲ੍ਹੀ ਵਿਕਦੀ ਐ, ਪੰਜਾਬ 'ਚ ਤੂੰ ਬੈਨ ਐ, ਹਲੇ ਬੋਲਣ ਨੂੰ ਮਰਦੀ ਐ। ਜੋ ਮਰਜ਼ੀ ਆ, ਪਰ ਬੰਦੇ ਨਹੀਂ ਖਾਂਦੀ ਮੈਂ ਤੁਹਾਡੇ ਵਾਂਗੂ ਬੰਦੇ। 6 ਮਹੀਨਿਆਂ 'ਚ ਤੁਸੀਂ ਬੰਦੇ ਦਾ ਇੰਜਣ ਹੋਣ ਵਾਲਾ ਕਰ ਦਿੰਦੇ ਹੋ। ਤੁਸੀਂ ਆ ਜਿਹੜੇ ਨਵੇਂ ਆਏ ਹੋ, ਤੁਸੀਂ ਬਾਹਲੀ ਓ ਅੱਤ ਚੱਕ ਰੱਖੀ ਐ।
ਉਹ ਦੇਖੋ ਭੈਣੋ, ਇਹ ਲੜਨ ਦਾ ਟਾਈਮ ਨਹੀਂ। ਜੇ ਅਸੀਂ ਕੱਲ੍ਹ ਆਏ ਆ, ਅਸੀਂ ਅੱਤ ਵੀ ਫਿਰ ਜ਼ਿਆਦਾ ਚੱਕੀ ਹੋਈ ਹੈ। ਅਸੀਂ ਅੱਜ ਲੋਕਾਂ ਦੀ ਜ਼ੁਬਾਨ ਤੇ ਆ। ਇਹ ਰੁਤਬੇ ਸਾਨੂੰ ਐਵੇਂ ਨਹੀਂ ਮਿਲੇ, ਹਜ਼ਾਰਾਂ ਪਰਿਵਾਰ ਖਤਮ ਕੀਤੇ ਨੇ ਅਸੀਂ ਨੇ, ਤਾਂ ਇਹ ਰੁਤਬਾ ਮਿਲਿਆ। ਅੱਜ ਵੀ ਯਾਦ ਹੈ ਮੇਰੇ ਉਹ ਮੇਰਾ ਸਟਰਗਲ ਦਾ ਟਾਈਮ, ਜਦੋਂ ਮੈਂ ਕਿਸੇ ਦੇ ਘਰੇ ਜਾਂਦਾ ਸੀ ਨਾ, ਅਗਲੇ ਨੇ ਮੈਨੂੰ ਦੇਖਦੇ ਧੱਕੇ ਮਾਰ ਦੇਣੇ। ਬੜੇ ਲੋਕਾਂ ਦੇ ਹਾੜੇ ਕੱਢੇ ਕਿ ਮੈਨੂੰ ਇੱਕ ਵਾਰੀ ਆਪਣੇ ਘਰੇ ਜਗ੍ਹਾ ਦੇ ਦਿਓ, ਕਿਸੇ ਨੇ ਮੈਨੂੰ ਘਰੇ ਨਹੀਂ ਵੜਨ ਦਿੱਤਾ। ਹੱਸਦੇ ਵੱਸਦੇ ਪਰਿਵਾਰ ਦੇਖ ਕੇ ਮੇਰੀ ਧਾਹ ਨਿਕਲ ਜਾਂਦੀ ਸੀ। ਮੈਂ ਵੀ ਸੋਚਦਾ ਹੁੰਦਾ ਸੀ ਕਿ ਕਦੇ ਮੇਰਾ ਟਾਈਮ ਆਊਗਾ। ਦਾਰੂ ਭੈਣ ਜੀ, ਤੁਹਾਡਾ ਸ਼ੁਕਰੀਆ, ਤੁਸੀਂ ਮੇਰੇ ਪੈਰ ਲਾਏ।
ਨਹੀਂ ਵੀਰੇ, ਇਹ ਤੇਰੀ ਕਾਬਲੀਅਤ ਸੀ, ਤੇਰਾ ਜਜ਼ਬਾ ਸੀ, ਸਰਬਨਾਸ਼ ਕਰਨ ਦਾ ਟੀਚਾ ਸੀ। ਮੈਂ ਤਾਂ ਬਸ ਇੱਕ ਜਰੀਆ ਬਣੀ ਆਂ। ਮੈਂ ਸਰਕਾਰ ਦੀ ਕਮਾਊ ਧੀ ਰਹੀ ਆਂ, ਮੈਂ ਤਾਂ ਬਸ ਤੈਨੂੰ ਲੀਡਰਾਂ ਕੋਲੇ ਲੈ ਗਈ ਸੀ। ਤੂੰ ਹੁਣ ਇੰਨੇ ਪਰਿਵਾਰ ਖਤਮ ਕਰ ਰਿਹਾ ਹੈ, ਤੇਰੀ ਇਹ ਕਾਬਲੀਅਤ ਮੈਨੂੰ ਪਹਿਲੇ ਦਿਨੋਂ ਦਿਖਦੀ ਸੀ।